ਜਿੱਥੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਜੋੜ ਹੋ ਗਿਆ, ਉੱਥੇ ਹੀ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਇਸ ਗਠਜੋੜ ਤੇ ਆਪਣੀ ਰਾਏ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗਠਜੋੜ ਤੇ ਤੰਜ ਕੱਸਿਆ ਹੈ ਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਇਲਾਵਾ ਕੇਂਦਰ ਸਰਕਾਰ ਤੇ ਵੀ ਕਿਸਾਨ ਅੰਦੋਲਨ ਨੂੰ ਲੈ ਕੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਤੱਕ ਪੰਜਾਬ ਦੇ ਵਿੱਚ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ ਤੇ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।
ਦੇਖੋ, ਪਹਿਲਾਂ ਤਾਂ ਮੈਂ ਕਹਿਣਾ ਕਿ ਬਹੁਤ ਮੰਦਭਾਗੀ ਘਟਨਾ ਹੈ, ਬਹੁਤ ਮਾੜਾ ਜਿਹੜਾ ਸਲੂਕ ਹੈ ਉਹ ਸਾਡੇ ਕਿਸਾਨਾਂ ਨਾਲ ਹੋ ਰਿਹਾ ਹੈ। ਬਾਰਡਰ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਪਾਕਿਸਤਾਨ ਬਣਾ ਦਿੱਤਾ ਗਿਆ ਹੈ, ਜਿਹੜਾ ਕਿ ਮੈਂ ਸਮਝਦਾ ਹਾਂ ਕਿ ਪੰਜਾਬ ਦੇ ਲੋਕ ਇਸ ਗੱਲ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ। ਦੂਜਾ, ਜਿਹੜੇ ਨੌਜਵਾਨ ਨੂੰ ਗੋਲੀ ਵੱਜੀ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੀਜਾ, ਸਾਡੇ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਗਈ, ਕੁੱਟਿਆ, ਮਾਰਿਆ, ਲੱਤਾਂ ਤੋੜਨ ਤੋਂ ਬਾਅਦ ਫਿਰ ਹੁਣ ਪੀਜੀਆਈ ਦਾਖਲ ਕਰਾਇਆ। ਪੀਜੀਆਈ ਤੇ ਵੀ ਉਹਦੇ ਤੇ ਚੰਡੀਗੜ੍ਹ ਦੀ ਪੁਲਿਸ ਲਾ ਦਿੱਤੀ ਗਈ ਹੈ ਤਾਂ ਜੋ ਛੁੱਟੀ ਮਿਲਦਿਆਂ ਸਾਰ ਫੇਰ ਉਹ ਹਰਿਆਣਾ ਪੁਲਿਸ ਦੀ ਕਸਟਡੀ 'ਚ ਹੋ ਜਾਏ। ਸੋ ਮੇਰੇ ਕਹਿਣ ਦਾ ਮਤਲਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਫਰਮਾਉਣੀ ਚਾਹੀਦੀ ਹੈ। ਅਸੀਂ ਬਿਲਕੁਲ ਪ੍ਰਿਤਪਾਲ ਨੂੰ ਹੁਣ ਵਾਪਸ ਨਹੀਂ ਜਾਣ ਦਿਆਂਗੇ। ਪ੍ਰਿਤਪਾਲ ਸਿੰਘ ਦਾ ਇਲਾਜ ਹੋਣਾ ਚਾਹੀਦਾ ਹੈ। ਈਵਨ ਪੀਜੀਆਈ ਵਾਲਿਆਂ ਤੇ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਹੈ ਵੀ ਇਹਨੂੰ ਜਲਦੀ ਛੁੱਟੀ ਦਿਓ।
ਜਿਹੜੀ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਬਾਕੀ ਬਾਕੀ ਸਟੇਟਾਂ ਦੇ ਅਲਾਇੰਸ ਹੋ ਗਿਆ ਤੇ ਜਿਹੜਾ ਪੰਜਾਬ ਵਿੱਚ ਨਹੀਂ ਹੋਇਆ, ਕਿਵੇਂ ਇਸ ਚੀਜ਼ ਦਾ ਜਾਓਗੇ?
ਦੇਖੋ, ਕਿੱਥੇ ਹੋ ਗਿਆ, ਕਿੱਥੇ ਨਹੀਂ ਹੋ ਗਿਆ, ਹਜੇ ਇਸ ਗੱਲ ਦੀ ਜਿਹੜੀ ਪੁਸ਼ਟੀ ਹੈ ਉਹ ਹੋਣੀ ਬਾਕੀ ਹੈ, ਕਿਉਂਕਿ ਆਪਸ ਵਿੱਚ ਇਹ ਗੱਲ ਚੱਲ ਰਹੀ ਹੈ ਵੀ ਇੱਥੇ ਉੱਥੇ ਅਲਾਇੰਸ ਹੋ ਗਿਆ, ਨਹੀਂ ਹੋਇਆ। ਪਰ ਮੈਨੂੰ ਲੱਗਦਾ ਹਜੇ ਤੱਕ ਫਾਈਨਲ ਪ੍ਰਕਿਰਿਆ ਕਿਸੇ ਪ੍ਰਕਾਰ ਦੀ ਸਾਡੇ ਕੋਲੇ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਨਹੀਂ ਹੈ। ਦੂਸਰੀ ਗੱਲ, ਅਸੀਂ ਪਹਿਲੇ ਦਿਨ ਤੋਂ ਤੁਹਾਨੂੰ ਮੀਡੀਆ ਨੂੰ ਕਹਿੰਦੇ ਰਹੇ ਹਾਂ ਵੀ ਸਾਡਾ ਸੱਤ ਮਹੀਨਿਆਂ ਤੋਂ ਕਹਿ ਰਹੇ ਹਾਂ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਪੰਜਾਬ 'ਚ ਕਾਂਗਰਸ ਪਾਰਟੀ ਚੁਣਾਵ ਲੜੇਗੀ, ਔਰ ਅੱਜ ਵੀ ਮੈਂ ਉਸੇ ਸਟੈਂਡ ਤੇ ਬਰਕਰਾਰ ਹਾਂ।
ਇੱਕ ਹਰਸਿਮਰਤ ਨੇ ਕਿਸਾਨਾਂ ਬਾਰੇ ਗੱਲ ਕੀਤੀ, ਸਰਕਾਰ ਦਾ ਵਿਰੋਧ ਹੋਇਆ, ਕਾਫੀ ਦੀ ਪੂਰੀ
ਦੇਖੋ, ਹਰਸਿਮਰਤ ਜੀ ਬੜੇ ਸਤਿਕਾਰਯੋਗ ਨੇ, ਲੇਕਿਨ ਜਿਸ ਪ੍ਰਕਾਰ ਇਹ ਕਾਲੇ ਕਾਨੂੰਨਾਂ ਨੇ ਇਹ ਸਾਰਾ ਯੱਬ ਕਿੱਥੋਂ ਪਿਆ, ਇਹ ਉਹਨਾਂ ਕਾਲੇ ਕਾਨੂੰਨਾਂ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਦਸਤਖਤ ਹੋਏ। ਬੀਜੇਪੀ ਨਾਲ ਜਿਹੜਾ ਤੋੜ ਵਿਛੋੜਾ ਵੀ ਹੋਇਆ, ਉਹ ਇਹਨਾਂ ਨੇ ਪਹਿਲਾਂ ਲੋਕਾਂ ਨੂੰ ਇਹ ਕਿਹਾ ਕਿ ਇਹ ਕਾਨੂੰਨ ਬੜੇ ਹੱਕ ਦੇ ਨੇ, ਅੱਛੇ ਕਾਨੂੰਨ ਨੇ। ਇਹ ਹਰਸਿਮਰਤ ਜੀ ਨੇ ਕਿਹਾ, ਇਹ ਬਾਦਲ ਸਾਹਿਬ ਨੇ ਕਿਹਾ, ਇਹ Sukhbir Badal ਨੇ ਕਿਹਾ। ਪਿੰਡਾਂ 'ਚ ਪੋਸਟਰ ਲਾ ਦਿੱਤੇ ਗਏ ਇਸ ਕਾਨੂੰਨ ਦੇ ਮੁਤਲਕ। ਫਿਰ ਕਿਸਾਨਾਂ ਨੇ ਪ੍ਰੈਸ਼ਰ ਪਾਇਆ ਤੇ ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦਿੱਤਾ। ਹੁਣ ਫੇਰ ਭਾਈਵਾਲ ਦੀ ਗੱਲ ਚੱਲ ਰਹੀ ਹੈ, ਅੰਦਰ ਖਾਤੇ ਗੱਲ ਮੁੱਕ ਚੁੱਕੀ ਹੈ। ਇਹ ਮਿਲੀ ਭੁਗਤ ਦੇ ਨਾਲ ਉਹਨਾਂ ਨੇ ਕਿਹਾ ਕਿ ਮੇਰਾ ਪਾਰਲੀਮੈਂਟ ਏਰੀਆ ਹੈ, ਮੈਨੂੰ ਉੱਥੇ ਕਿਤੇ ਨਾ ਕਿਤੇ ਆਵਾਜ਼ ਚੱਕਣੀ ਪਊਗੀ, ਕਿਉਂਕਿ ਨਹੀਂ ਤਾਂ ਕਿਸਾਨ ਮੇਰੇ ਵਿਰੋਧ 'ਚ ਹੋ ਜਾਣਗੇ, ਕਿਉਂਕਿ ਉਹ ਬੰਗਲੇ 'ਚ ਵੀ ਹਜੇ ਸਰਕਾਰੀ 'ਚ ਉਸੇ 'ਚ ਰਹਿ ਰਹੇ ਆ ਜਿਹੜਾ ਮਿਨਿਸਟਰ ਦਾ ਬੰਗਲਾ ਹੁੰਦਾ, ਉਹੀ security forces and all that. ਇਹ ਸਾਰੀ ਜਿਹੜੀ ਗੇਮ ਹੈ ਮਿਲੀ ਭੁਗਤ ਰਾਹੀਂ ਭਾਜਪਾ ਤੇ ਬਾਦਲ ਪਰਿਵਾਰ ਖੇਡ ਰਿਹਾ। ਜਾਂ ਤਾਂ ਇਹ ਸਪਸ਼ਟ ਕਰਨ ਜਿਹੜੇ ਕੇਂਦਰ ਵਾਲੇ ਮੰਤਰੀਆਂ ਨੇ, ਤੁਸੀਂ ਕਹਿਣਾ ਵੀ ਉਹਨਾਂ ਨੂੰ ਝਾੜ ਪਾਈ ਵੀ ਇਹ ਫੋਰਮ ਨਹੀਂ ਆ, ਜਾਂ ਤਾਂ ਇਹ ਸਪਸ਼ਟ ਕਰਨ ਵੀ ਅਸੀਂ ਅਕਾਲੀ ਦਲ ਭਾਜਪਾ ਕਿਸੇ ਗੱਲ ਨਾਲ ਇਕੱਠੇ ਨਹੀਂ ਹੋਣਾ। ਜਦੋਂ ਇਕੱਠੇ ਹੈ, ਹੋਰ ਇਹ ਤਾਂ ਉਡੀਕਦੇ ਆ ਚੋਣ ਜਾਬਤਾ ਲੱਗ ਜੇ, ਕਿਸਾਨ ਬਾਰਡਰ ਤੋਂ ਮੁੜਿਆ ਤੇ ਅਸੀਂ ਆਪਦੀ ਗੰਢ ਤੁੱਪ ਦੇ ਰਾਹੀਂ ਸੀਟਾਂ ਐਲਾਨ ਕਰ ਲਈਏ ਵੀ ਸਾਡਾ ਐਲਾਨ ਹੋ ਗਿਆ। ਅੰਦਰ ਖਾਤੇ ਇਕੱਠੇ ਨੇ।
ਬਠਿੰਡਾ ਲੋਕ ਸਭਾ ਦਾ ਕਿਵੇਂ ਦੇਖਦੇ ਹੋ? ਅਮਰਿੰਦਰ ਸਿੰਘ ਰਾਜਾ ਵੜਿੰਗ ਦਾ
ਦੇਖੋ, ਗੱਲ ਇਹ ਹੈ ਕੌਣ ਪਰਿਵਾਰ ਵਿੱਚੋਂ ਹੁੰਦਾ ਕੋਈ ਕਿ ਨਹੀਂ ਹੁੰਦਾ, ਜਾਂ ਮੈਂ ਲੜਦਾ ਜਾਂ ਨਹੀਂ ਲੜਦਾ। ਇਹ ਸਾਡੀ ਜਿਹੜੀ ਪਾਰਟੀ ਹੈ, ਇਹ ਕਿਹੜਾ ਕੋਈ ਖੇਤਰੀ ਪਾਰਟੀ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਨੇ ਐਲਾਨ ਕਰਨਾ ਵੀ ਇੱਕ ਥਾਂ ਤੋਂ ਮਜੀਠੀਆ ਜੀ ਲੜਨਗੇ, ਇੱਕ ਥਾਂ ਤੋਂ ਹਰਸਿਮਰਤ ਜੀ ਲੜਨਗੇ, ਇੱਕ ਥਾਂ ਤੋਂ ਆਪ ਲੜਨਗੇ। ਸਾਡਾ ਜਿਹੜਾ ਵੀ ਲੜਨਾ ਕਿ ਨਹੀਂ ਲੜਨਾ, ਇਹ ਫੈਸਲਾ ਹਾਈ ਕਮਾਂਡ ਕਰਦੀ ਹੈ। ਖਰਗੇ ਸਾਹਿਬ ਕਰਦੇ ਨੇ, ਰਾਹੁਲ ਗਾਂਧੀ, ਸੋਨੀਆ ਗਾਂਧੀ ਕਰਦੇ ਨੇ। ਇਹਦੇ ਬਾਰੇ ਮੈਂ ਕਹਿ ਦਿਆਂ ਕਿ ਫਲਾਨਾ ਉੱਥੋਂ ਲੜੂਗਾ, ਫਲਾਂ ਉਮੀਦਵਾਰ ਹੋਊਗਾ ਕਿ ਨਹੀਂ ਹੋਊਗਾ। ਹਾਂ, ਰਾਜਾ ਵੜਿੰਗ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਜ਼ਰੂਰ ਉੱਥੇ ਦੱਸੇਗਾ ਵੀ ਫਲਾਨਾ ਕੈਂਡੀਡੇਟ ਫਲਾਣੇ ਥਾਂ ਤੋਂ ਚੰਗਾ ਹੋ ਸਕਦਾ ਹੈ, ਫਲਾਨਾ ਫਲਾਣੇ ਥਾਂ ਤੋਂ ਚੰਗਾ ਹੋ ਸਕਦਾ, ਜਿੱਤ ਸਕਦਾ ਹੈ। ਸੋ ਇਹ ਸਾਰੀ ਪ੍ਰਕਿਰਿਆ ਰਹੇਗੀ।
ਅੰਮ੍ਰਿਤਾ ਵੜਿੰਗ ਹੋ ਸਕਦੀ।
ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਅੰਕੜਿਆਂ ਤੇ ਜਿੱਤ ਦੇ ਹਿਸਾਬ ਤੇ ਜਿਹੜਾ ਵਿਅਕਤੀ ਵੀ ਜਿੱਤ ਪਾਏਗਾ, ਉਸ ਵਿਅਕਤੀ ਨੂੰ ਟਿਕਟ ਹਾਈ ਕਮਾਂਡ ਨੇ ਦੇਣੀ ਹੈ। ਉਹ ਕੌਣ ਜਿੱਤ ਪਾਏਗਾ, ਮੈਂ ਜਿੱਤ ਪਾਵਾਂਗਾ ਕਿ ਨਹੀਂ ਪਾਵਾਂਗਾ, ਹੋ ਸਕਦਾ ਮੇਰੇ ਨਾਲ ਕੋਈ ਕਾਬਲ ਹੋਰ ਜਿੱਤਣ ਵਾਲਾ ਹੋਵੇ। ਸੋ ਮੇਰੇ ਕਹਿਣ ਦਾ ਮਤਲਬ ਜਿੱਤ ਪਾਏਗਾ ਕਿ ਨਹੀਂ ਪਾਏਗਾ, ਇਸ ਮੈਰਿਟ ਤੇ ਇਸ ਵਾਰੀ ਦੀਆਂ ਪਾਰਲੀਮੈਂਟ ਦੀਆਂ ਸੀਟਾਂ ਦਿੱਤੀਆਂ।